तहसील कॉम्प्लेक्स पिकुमेंट ਦੇ ਵਿੱਚ ਜ਼ਮੀਨ ਦੇ ਰਜਿਸਟਰੀ ਕਰਵਾਉਣ ਆਈ ਵਿਅਕਤੀ ਦੀ ਕਾਰਦਾ ਸ਼ੀਸ਼ਾ ਤੋੜ ਕੇ ਇੱਕ ਵਿਅਕਤੀ ਵੱਲੋਂ ਕਥਿਤ ਤੌਰ ਉਤੇ 10 ਲੱਖ ਰੁਪਏ ਦੇ ਜ਼ਮੀਨ ਦੇ ਕਾਗਜ਼ਾ ਲੁੱਟ ਕੇ ਫਰਾਰ ਹੋ ਗੁੰਦੀ ਖਬਰ ਸਾਹਮਣੇ ਆਈ ਹੈ ਲੁੱਟ ਦੀ ਵਾਰਦਾਤ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਗਈ ਇਸ ਸਬੰਧ ਵਿੱਚ ਥਾਣਾ ਪਿਕੁਵਿੰਡ ਵਿੱਚ ਦਰਜ ਕਰਵਾਈ ਦਰਖਾਸਤ ਵਿੱਚ ਅਫਕਾਰ ਸਿੰਘ ਵੱਲੋਂ ਪੂਰੇ ਮਾਮਲੇ ਨੂੰ ਬਿਆਨ ਕੀਤਾ ਗਿਆ ਹੈ ਉਤੇ ਇਸ ਮੰਦ ਦੇ ਵਿੱਚ ਜਦੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਆ ਥਾਣਾ ਮੁਖੀ ਪਿੱਕੀਵਿੰਡ ਮਨੋਸ਼ ਕੁਮਾਰ ਸ਼ਰਮਾ ਨੇ ਦੱਸਿਆ ਕਿ ਅਫਕਾਰ ਸਿੰਘ ਦੇ ਬਿਆਨਾਂ ਦੇ ਆਧਾਰ ਉੱਤੇ ਦਲਬਖ ਸਿੰਘ ਅਤੇ ਉਸ ਦੇ ਸਾਥੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਗਿਆ ਐਸਐਚਓ ਨੇ ਕਿਹਾ ਕਿ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ ਜਲਦ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਜੀ ਕੀ ਨਾ ਹੈ ਮੇਰਾ ਨਾਮ ਜੀ ਆ ਵਕਾਰ ਸਿੰਘ ਪਤਾ ਨਾ ਸਰਦਾਰ ਨਛੱਤਰ ਸਿੰਘ ਵਾਸੀ ਪਿੱਕੀਵਿੰਡ ਕੀ ਮਸਲਾ ਹੈ ਇੱਕ ਗੱਡੀ ਦਾ ਢੀ ਭੰਨ ਕੇ ਪੈਸੇ ਤੇ ਕੋਈ ਕਾਗਜ਼ਾਤ ਲੁੱਟ ਕੇ ਲੈ ਗਿਆ ਸੀ ਹਾਂਜੀ ਮਸਲਾ ਇਹ ਜੀ ਤਕਰੀਬਨ ਜਦੋਂ 8-9 ਮਹੀਨੇ ਪਹਿਲਾਂ ਮੈਂ ਬਿਆਨਾ ਕਰਾਇਆ ਸੀ ਤੋਂ ਟਾਈਮ ਵਧਾ ਕੇ ਮੁੰਡਾ ਪੈਸੇ ਵੀ ਲੈ ਕੇ ਜਾਂਦਾ ਰਿਹਾ ਦਲਬਾਖ ਸਿੰਘ ਸਨ ਆ ਪ੍ਰੀਤਮ ਸਿੰਘ ਸਨ ਆ ਉਠਾਕਰ ਸਿੰਘ ਮਾੜੀ ਗੌਰ ਸਿੰਘ ਦਾ ਮੁੰਡਾ ਸੀ ਤੇ ਉਹ ਤੋਂ ਬਿਆਨਾ ਕਰਾਇਆ ਹੀ ਉਹ ਮੁੜ ਕੇ ਰਜਿਸਟਰੀ ਕਰਨ ਵੀ ਨਹੀਂ ਆਏ ਇਤਹਾਜ ਦੀ ਵੀ ਮੈਲ ਵਾਲੀ ਪਰ ਹੁਣ ਬੈਹਿ ਗਏ ਸਾਡਾ ਬੰਦਿਆ ਨੇ ਕਰਾਤਾ ਹੀ ਫੇ ਮੈ ਰਜਿਸਟਰੀ ਕਰ ਦਿੰਦਾ ਤੇ ਮੇਰੇ ਤੋਂ ਪੈਸੇ ਜਿਹੜੇ ਹੀ ਉਹਨੇ ਬਾਕੀ ਲੈਨੇ 1.0 ਲੱਖ ਰੁਪਇਆ ਰਹਿਦਾ ਸੀ ਇਹਦਾ ਦੇਣ ਵਾਲਾ 1.0 ਲੱਖ ਤੇ 4000 ਕੋਈ 700 ਰੁਪਇਆ ਸੌਰੀ 14 ਲੱਖ 7000 ਰੁਪਇਆ ਰਹਿਦਾ ਸੀ ਇਹਦਾ ਦੇਣ ਵਾਲਾ 1.0 ਲੱਖ ਕੈਸ਼ ਲੈ ਕੇ ਆਏ ਆ ਬਾਕੀ ਮੇਰਾ ਚੈੱਕ ਇਹਨੂੰ ਦੇਤਾ ਹੈ 4 ਲੱਖ 7000 ਦਾ ਉਹ ਵਿੱਚ ਇਹ ਗੱਡੀ ਦੇ ਰੱਖਿਆ ਤੇ ਅਸੀਂ ਲਿਖਾਉਣ ਲੱਗੇ ਰਜਿਸਟਰੀ ਮੈਨੂੰ ਕਹਿੰਦਾ ਆਪਾਂ ਲੱਖੇ ਤੋਂ ਲਕਾਈਏ ਲੱਕੇ ਨਾਲ ਸੀਗਾ ਦਲਬਾਗ ਮੇਰੇ ਨਾਲ ਹੀ ਤੇ ਉਹਦੀ ਮਾਤਾ ਆਈ ਨਾਲ ਤਿੰਨ ਜਣੇ ਅਸੀਂ ਮੁੰਡੇ ਤੇ ਉਹ ਦੀ ਮਾਤਾ ਨੂੰ ਮਗਰ ਗੱਡੀ ਚ ਲੈ ਕੇ ਆਉਂਦੇ ਅਸੀਂ ਪਹਿਲਾਂ ਗੱਡੀ ਤੇ ਆ ਗਏ ਤੇ ਮੈਂ ਇਹਨੂੰ ਕੋਲੋਂ ਰਜਿਸਟਰੀ ਲਿਖਾਉਣ ਲੱਗਾ ਕਹਿੰਦਾ ਯਾਰ ਇਹਦੇ ਕੋਲੋਂ ਨਹੀਂ ਲਗਾਉਣੀ ਇਹਦੇ ਕੋਲ ਸਾਡਾ ਮੁੰਡਾ ਪਿੰਡ ਦਾ ਗगन ਲੱਗਾ ਤੇ ਰੋਲਾ ਪੈਂਦਾ ਤੇ ਮੈਂ ਜਦੋਂ ਪੈੜੀ ਪੈਸੇ ਦੇ ਕੇ ਲਈ ਤੇ ਰੋਲਾ ਪੈਂਦਾ ਫਿਰ ਕਿਹੜੀ ਗੱਲ ਨਹੀਂ ਯਾਰ ਆਪਾਂ ਲੱਖੇ ਦੋ ਲਗਾਉਣੀ ਆ ਅਸੀਂ ਲੱਖੇ ਦੋ ਰਜਿਸਟਰੀ ਲਗਾਉਣ ਚੱਲ ਗਏ ਆ ਜੀ ਉੱਥੇ ਮੈਂ ਰਜਿਸਟਰੀ ਲਿਖਾਉਣ ਦੇ ਆ ਇਹਨਾਂ ਕੋਈ ਫੋਨ ਆਇਆ ਕਿ ਇਹਨੇ ਕੀਤਾ ਹੈ ਤੇ ਉਹ ਮੁੰਡੇ ਆਏ ਆ ਕਿ ਇਹਦੇ ਮਾਤਾ ਵੀ ਨਾਲ ਇਹਦੀ ਇੱਥੇ ਗੱਡੀ ਰੱਕੀ ਸੀ ਦੇ ਉਹ ਆਏ ਦਾ ਛੀਸ਼ਾ ਤੋੜ ਕੇ ਤੇ ਮੈਨੂੰ ਉਦੋਂ ਪਤਾ ਲੱਗਿਆ ਭੱਜ ਗਿਆ ਇੱਕ ਮੁੰਡਾ ਗਿਆ ਵੀਰ ਜੀ ਤੁਹਾਡੀ ਗੱਡੀ ਦਾ ਕੇ ਨਾ ਛੀਸ਼ਾ ਤੋੜਤਾ ਤੇ ਮੈਂ ਲੈ ਪਏ ਲੈ ਗਿਆ ਕੋਈ ਕੱਢ ਗਿਆ ਮੁੜ ਗਿਆ ਇੱਥੇ ਵੀਡੀਓ ਵੇਖੀ ਆ ਉਹ ਦਰਬਾਰ ਸਿੰਘ ਹੀ ਪਤਾ ਨਹੀਂ ਇਹ ਨਾਲ ਉਹਦੇ ਮੁੰਡਾ ਹੀ ਮਫਰਲ ਨਾ ਉਹਨੇ ਮੂੰਹ ਬੱਦਲ ਹੋਈ ਦੀ ਬੁੱਕਲ ਮਾਰੀ ਆ 10 ਲੱਖ ਰੁਪਇਆ ਨਾਲ ਚੈੱਕ ਤੇ ਨਾਲ ਮੇਰਾ ਬਿਆਨਾ ਜਿਹੜਾ ਰੀਜਨਲ ਉਹ ਕੱਢ ਕੇ ਲੈ ਗਏ ਤੇ ਇਹ ਕਰਕੇ ਉਹ ਨਾਲ ਸੀ ਨਾ ਹਾਂਜੀ ਦਰਵਾਜ਼ੇ ਨਾਲ ਹੀ ਨਹੀਂ ਦਵਾ ਨਾ ਮਿਲਿਆ ਨਹੀਂ ਉਹਨੇ ਉਹ ਨਹੀਂ ਆਦਾ ਬੰਦ ਕਰਦਾ ਜੀ ਕੰਮ ਹੀ ਉਹਦਾ ਕਿਉਂਕਿ ਉਹ ਰਜਿਸਟਰੀ ਕਰਨਾ ਇਹ ਮਾਂ ਪੁੱਤ ਦੋਵੇਂ ਇਹ ਉਹਨਾਂ ਦੀ ਮਾਂ ਪੁੱਤਾਂ ਦੀ ਦੌਂਦਿਸ਼ ਹੈ ਕਿਉਂਕਿ ਦੋਨਾਂ ਮਾਂ ਪੁੱਤਾਂ ਦੇ ਨਾਂ ਪੈੜੀ 56 ਕਨਾਰਾਂ ਤੇ 10 ਮਰਲੇ ਮੈਂ ਜਗਾ ਲਈ ਤੇ ਹੁਣ ਪੁਲਿਸ ਵੇਖੋ ਕੀ ਕਾਰਵਾਈ ਕਰਦੀ ਆ ਦਰਖਾਸਤ ਦਿੱਤੀ ਐਸਐਚਓ ਸਾਹਿਬ ਆਏ ਆ ਮੌਕੇ ਤੇ ਸਾਰਾ ਕੁਝ ਵੇਖ ਕੇ ਗਏ ਆ ਕੀ ਮੰਗ ਕਰਦੇ ਮੰਗਿਆ ਜੀ ਇਹੋ ਕਰਦੇ ਆ ਜੀ ਇਹੋ ਜੇ ਕੰਮ ਜਿਹੜੇ ਕਰਦੇ ਇਹਨਾਂ ਨੂੰ ਨਾਥ ਪਾਉਣੀ ਚਾਹੀਦੀ ਆ ਇਹਨਾਂ ਨੇ ਗੈਂਗਸਟਰਵਾਦ ਹੀ ਇਹਨਾਂ ਨੇ ਵਧਾਇਆ ਇਦਾਂ ਪੈਸੇ ਵੀ ਲੈ ਲਏ ਸਾਰੇ ਰਜਿਸਟਰੀ ਵੀ ਨਹੀਂ ਕੀਤੀ ਇਦਾਂ ਕਰਕੇ ਦੇ ਨਾਲ ਬਿਆਨੇ ਦੀ ਕਾਪੀ ਚੁੱਕ ਕੇ ਲੈ ਗਿਆ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਜੀ ਇਹਦੇ ਤੇ ਤੇ ਜਿਹੜੀ ਅਸੀਂ ਪਹਿਲੀ ਲਈ ਆ ਉਹਦੀਆਂ ਫੋੜਵਾਂ ਕਾਪੀਆਂ ਰੱਬ ਵੱਲੋਂ ਮੇਰੀ ਕੋਲ ਬਿਆਨੇ ਦੀਆਂ ਹੈਗੀਆਂ ਤੇ ਇਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਜਿਹੜੀ ਪਹਿਲੀ ਦੀ ਰਜਿਸਟਰੀ ਆ ਉਹ ਮੇਰੇ ਨਾਮ ਹੋਣੀ ਚਾਹੀਦੀ ਇਨਸਾਫ ਚਾਹੀਦਾ ਜੀ ਬਸ ਹੋਰ ਆਪਾਂ ਨੂੰ ਕੋਈ ਗੱਲ ਨਹੀਂ ਸਰ ਇੱਕ ਪਿਕ ਇਵੈਂਟ ਜਿਹੜਾ ਤਸੀਲ ਕੰਪਲੈਕਸ ਦੇ ਵਿੱਚ ਇੱਕ 10 ਲੱਖ ਰੁਪਏ ਦੀ ਜਿਹੜਿਆ ਗੱਡੀ ਦਾ ਸ਼ੀਸ਼ਾ ਭੰਨ ਕੇ ਲੁੱਟੇ ਗਿਆ ਕਾਂਜਤ ਵਗੈਰਾ ਵੀ ਲੈ ਕੇ ਕਿ ਕੀ ਮਸਲਾ ਸਾਰਾ ਸਾਰਾ ਜੀ ਅੱਜ ਨਾਲ ਇਹ ਧਿਆਨ 112 ਤੋਂ ਕੰਪਲੀਟ ਆਈ ਸੀਗੀ ਮੈਂ ਖੁਦ ਗਿਆ ਸੀਗਾ ਮੌਕੇ ਦੇ ਉੱਤੇ ਅਵਕਰ ਸਿੰਘ ਨੇ ਪਿਕ ਇਵੈਂਟ ਦੇ ਇਹਨਾਂ ਨੇ ਦਲਵਾਰ ਸਿੰਘ ਦੇ ਕੋਲੋਂ 56 ਕਨਾਲ 10 ਮਰਲੇ ਜਗਾ ਜੜੀ ਆ ਉਹਦੀ ਅੱਜ ਰਜਿਸਟਰੀ ਹੋਣੀ ਸੀਗੀ ਪੈਸੇ ਤਕਰੀਬਨ ਆਲਰੇਡੀ ਦੇ ਚੁੱਕੇ ਸਰ 10 ਲੱਖ ਰੁਪਇਆ ਰਹਿਦਾ ਸੀਗਾ ਉਹਨਾਂ ਨੂੰ ਅਵਕਰ ਸਿੰਘ ਘਰੋਂ ਜਾ ਕੇ ਲੈ ਕੇ ਆਇਆ ਸੀਗਾ ਰਜਿਸਟਰੀ ਕਰਵਾ ਦਿਓ ਤਹਿਸੀਲ ਦੇ ਵਿੱਚ ਉਹ ਬੰਦਾ ਇਹਦੇ ਨਾਲ ਬੈਠਾ ਵੀ ਸੀਗਾ ਤੇ ਇਹ ਤਾਂ ਇਹੀ ਸ਼ੱਕ ਇਹ ਮਤਲਬ ਡਾਊਟ ਹੈ ਇਹਨਾਂ ਨੂੰ ਕਿ ਉਹੀ ਬੰਦਾ ਹੈ ਦਲਬਾਗ ਸਿੰਘ ਹੀ ਹੈ ਜਿਨੇ ਸ਼ੀਸ਼ਾ ਤੋੜ ਕੇ ਪੈਸੇ ਕੱਢੇ ਬਾਕੀ ਮਰਚਾ ਦੇ ਕੇ ਇਨਵੈਸਟੀਗੇਸ਼ਨ ਕਰਾਂਗੇ ਫੈਕਟ ਜਿੱਦਾਂ ਦੇ ਹੋਣਗੇ ਫਿਰ ਉਹਦਾ ਜੀ ਕਾ ਵੀ ਹੈ ਸੀਸੀਟੀਵੀ ਤਸਵੀਰਾਂ ਸਾਰੀਆਂ ਸਾਹਮਣੇ ਹਾਂਜੀ ਹਾਂਜੀ ਬਿਲਕੁਲ ਬਿਲਕੁਲ